ਵੀਰੇ ਸਤਿ ਸ਼੍ਰੀ ਅਕਾਲ, ਆਪਣੇ ਪੇਜ ਦੇ ਉੱਤੇ ਇੱਕ ਵਾਰ ਤੁਹਾਡਾ ਫੇਰ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਪਿੰਡ ਤੁੰਗਾ ਦੇ ਵਿੱਚ, ਜਿੱਥੇ ਕਿ ਜੋ ਆਪਣਾ ਸੱਭਿਆਚਾਰ ਧੀਆਂ ਦਾ ਤਿਉਹਾਰ ਤੀਆਂ, ਉਹ ਮਨਾਇਆ ਜਾ ਰਿਹਾ। ਉਹਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ। ਆਓ ਆਪਾਂ ਤੁਹਾਨੂੰ ਜਿਹੜਾ ਇਹਨਾਂ ਦੇ ਵਿੱਚ ਤਿਉਹਾਰ ਦੇ ਵਿੱਚ ਜੋ ਵੀ ਗਤੀਵਿਧੀਆਂ ਨੇ, ਕਿਸ ਤਰ੍ਹਾਂ ਇਹ ਤਿਉਹਾਰ ਨੇ ਜਿਹੜੇ ਮਨਾਏ ਜਾਂਦੇ, ਸਾਡੇ ਪਿੰਡਾਂ ਦੇ ਵਿੱਚ ਜੋ ਅਲੋਪ ਹੋ ਰਿਹਾ ਜੋ ਸੱਭਿਆਚਾਰ, ਉਸ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਸੁਰਜੀਤ ਕੀਤਾ ਤੇ ਉਹਦੇ ਵਿੱਚ ਦੁਬਾਰਾ ਤੋਂ ਜਿਹੜੀ ਜਾਨ ਪਾਈ ਗਈ ਆ। ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ, ਉਹ ਸਾਰੀਆਂ ਇਕੱਠੀਆਂ ਹੋ ਕੇ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਇਹ ਤਿਉਹਾਰ ਨੂੰ ਮਨਾਉਂਦੀਆਂ ਨੇ ਤੇ ਕਿਵੇਂ ਜਿਹੜਾ ਹੈਗਾ ਉਹ ਆਪਣੇ ਜਿਹੜੇ ਦਿਲ ਦੇ ਵਲਵਲੇ ਨੇ, ਉਹਨਾਂ ਨੂੰ ਇਕੱਠੀਆਂ ਹੋ ਕੇ ਇੱਕ ਦੂਸਰੀ ਦੇ ਨਾਲ ਸਾਂਝੇ ਕਰਦੀਆਂ ਨੇ। ਜੋ ਅੱਜ ਦੇ ਅਜੋਕੇ ਸਮੇਂ ਦੀਆਂ ਤੀਆਂ ਨੇ, ਇਹਨਾਂ ਨੂੰ ਤੁਸੀਂ ਕਿਵੇਂ ਸਮਝਦੇ ਹੋ? ਜਿਹੜਾ ਇਹ ਪੰਚਾਇਤ ਵੱਲੋਂ ਪਿੰਡਾਂ ਦੇ ਵਿੱਚ ਨਗਰਾਂ ਵੱਲੋਂ ਦੇ ਸਹਿਯੋਗ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਇਹਨੂੰ ਕਿਸ ਤਰ੍ਹਾਂ ਤੁਸੀਂ?
ਹਾਂਜੀ, ਮੈਂ ਅਮਨਦੀਪ ਕੌਰ, ਮੇਰਾ ਪਿੰਡ ਤੁੰਗਾ ਹੈ ਜੀ। ਮੈਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਸਾਡੀਆਂ ਇਹ ਸਾਨੂੰ ਸਾਰੀਆਂ ਕੁੜੀਆਂ ਨੂੰ ਇਕੱਠਾ ਹੋਣ ਦਾ ਇੱਕ ਮੌਕਾ ਦਿੱਤਾ। ਤੇ ਜੇ ਇਹ ਤੀਆਂ ਜੀ ਵਿਸਰਦੀਆਂ ਜਾਂਦੀਆਂ ਸੀਗੀਆਂ, ਜਿਹੜੇ ਯੰਗ ਬੱਚੇ ਨੇ ਨਾ, ਉਹ ਭੁੱਲਦੇ ਜਾ ਰਹੇ ਨੇ ਤੀਆਂ ਦਾ ਤਿਉਹਾਰ ਤੇ ਆਪਣਾ ਸੱਭਿਆਚਾਰ। ਤੇ ਇੱਕ ਇਹ ਸਾਨੂੰ ਇੱਕ ਨਾ ਸਰਪੰਚ ਸਾਹਿਬ ਨੇ ਇੰਨਾ ਵਧੀਆ ਮੌਕਾ ਦਿੱਤਾ ਨਾ, ਕਈ ਅਸੀਂ ਨਾ ਕੁੜੀਆਂ ਇਹੋ ਜਿਹੀਆਂ ਹੈਗੀਆਂ ਜਿਹੜੇ ਬਹੁਤ ਟਾਈਮ ਤੋਂ ਪੜ੍ਹਦੀਆਂ ਹੁੰਦੀਆਂ ਤੇ ਮਿਲਦੀਆਂ ਨਹੀਂ ਹੈਗੀਆਂ। ਇੱਕ ਬਹਾਨੇ ਦੇ ਨਾਲ ਸਾਨੂੰ ਸਰਪੰਚ ਸਾਹਿਬ ਨੇ ਇਕੱਠੇ ਹੋਣ ਦਾ ਮੌਕਾ ਦਿੱਤਾ ਤੇ ਅਸੀਂ ਸਾਰੀਆਂ ਕੁੜੀਆਂ ਇੱਥੇ ਇਕੱਠੀਆਂ ਹੋ ਕੇ ਹੁਣ ਨੱਚ ਰਹੇ ਹਾਂਗੇ, ਖੁਸ਼ੀ ਮਨਾ ਰਹੇ ਹਾਂਗੇ। ਤੇ ਬਹੁਤ ਬਹੁਤ ਧੰਨਵਾਦ ਸਾਡੇ ਨਗਰ ਪੰਚਾਇਤ ਪਿੰਡ ਤੁੰਗਾ ਦਾ ਜੀ, ਧੰਨਵਾਦ।
ਸੋ ਆਪਾਂ ਜਾਣਦੇ ਹਾਂ ਜਿਹੜੀ ਓਲਡ ਪੀੜ੍ਹੀ ਆ, ਪੁਰਾਣੀ ਪੀੜ੍ਹੀ ਆ, ਜੋ ਉਹਨਾਂ ਦੇ ਸਮੇਂ ਦੇ ਵਿੱਚ ਤੇ ਅੱਜ ਦੀਆਂ ਜਿਹੜੇ ਤੀਆਂ ਨੇ, ਉਹਨਾਂ ਦੇ ਵਿੱਚ ਕੀ ਫਰਕ ਆ? ਸਤਿ ਸ਼੍ਰੀ ਅਕਾਲ ਜੀ।
ਉਹਨਾਂ ਦੇ ਫਰਕ ਵੀਰੇ, ਬਹੁਤ ਫਰਕ ਹੈ। ਹੁਣ ਵਾਲੀਆਂ ਵਿੱਚ ਹੁਣ ਪਿਆਰ ਘਟ ਗਿਆ ਜੀ।
ਦੁਪਹਿਰੇ ਨੂੰ ਝੂਟਣ ਜਾਂਦੀਆਂ।
ਠੀਕ ਹੈ।
ਦੁਪਹਿਰੇ ਵੀ ਤੀਆਂ ਲੱਗਦੀਆਂ, ਦੁਪਹਿਰੇ ਨੂੰ ਝੂਟ ਕੇ ਆਉਂਦੀਆਂ, ਨਹਾ ਧੋ ਕੇ ਦੁਬਾਰੇ ਫੇਰ ਤੀਆਂ 'ਚ ਜਾਂਦੀਆਂ, ਤਾਸ਼ ਖੇਡਦੀਆਂ, ਅਸੀਂ ਰੱਸੀ ਟੱਪਦੀਆਂ ਤੇ ਰੋੜੇ ਖੇਡਦੀਆਂ। ਬਹੁਤ ਜ਼ਿਆਦਾ ਵਧੀਆ ਜੀ। 15-15 ਦਿਨ ਤੀਆਂ ਲੱਗਦੀਆਂ। ਜਦੋਂ ਤੀਆਂ ਵਿਛੜ ਜਾਂਦੀਆਂ, ਸਾਡਾ ਜੀਅ ਨਾ ਲੱਗਦਾ। ਸਾਨੂੰ ਐ ਹੁੰਦਾ ਵੀ ਇੱਕ ਬਸ ਬਹੁਤ ਵੱਡਾ ਵੀ ਆਪਾਂ ਹੁਣ ਕੀ ਕਰੀਏ, ਇੰਨਾ ਚਿੱਤ ਕਰਦਾ ਹੈ।
ਪਿਆਰ ਜ਼ਿਆਦਾ।
ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਸੀ।
ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਜੀ ਜੋੜ ਕੇ, ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਨੀ ਰੋੜ੍ਹ ਕੇ, ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਨੀ ਰੋੜ੍ਹ ਕੇ, ਚੱਲਣਗੇ ਪੰਤਾਲੇ।
ਟਾਹਲੀ ਦਾ ਪੱਤ ਹਰਾ ਹਰਾ ਵੇ ਵੀਰਾ ਦਰਸ਼ਨ ਦੇ ਜੀ, ਖੜਾ ਖੜਾ ਵੇ ਵੀਰਾ ਦਰਸ਼ਨ, ਖੜਾ ਖੜਾ।
ਟਾਹਲੀ ਦਾ ਪੱਤ ਸੁੱਕਾ ਸੁੱਕਾ ਵੇ ਵੀਰਾ।
ਸੋ ਆਪਣਾ ਤਿਉਹਾਰ ਤੀਆਂ ਦਾ ਤਿਉਹਾਰ ਹੈ, ਇਹ ਗ੍ਰਾਮ ਪੰਚਾਇਤ ਤੁੰਗਾ ਤੇ ਪਿੰਡ ਦੇ ਪੂਰੇ ਸਹਿਯੋਗ ਦੇ ਨਾਲ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਆਪਾਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀਆਂ ਸਾਰੇ ਪਿੰਡ ਦੀਆਂ ਧੀਆਂ ਨੇ ਅਤੇ ਉਹ ਸਾਰੀਆਂ ਹੀ ਜਿਹੜੀਆਂ ਨੇ ਬਾਹਰੋਂ ਵੀ ਜਿਹੜੀਆਂ ਆਪਣਾ ਧੀਆਂ ਭੈਣਾਂ ਵਿਆਹੀਆਂ ਗਈਆਂ ਬਾਹਰ ਦੂਰ ਦਰੇਡਿਓਂ ਆ ਕੇ, ਉਹ ਜਿੱਦਾਂ ਇੰਜੋਏ ਕਰ ਰਹੀਆਂ ਨੇ ਤੀਆਂ ਦੇ ਤਿਉਹਾਰ ਦੇ ਵਿੱਚ, ਆਪਣੇ ਦਿਲ ਦੇ ਬਲਬਲੇ ਜਿਹੜੇ ਨੇ ਉਹਨਾਂ ਨੂੰ ਕੱਢ ਕੇ ਆਪਸ ਦੇ ਵਿੱਚ ਸਾਂਝੇ ਕਰ ਰਹੀਆਂ ਨੇ। ਸੋ ਆਓ ਆਪਾਂ ਜਿਹੜੀ ਉਹਨਾਂ ਦੀ ਪ੍ਰਦਰਸ਼ਨੀ ਆ ਉਹ ਵੀ ਦਿਖਾਈਏ। ਜੋ ਸਾਡੀਆਂ ਅਲੋਪ ਹੋ ਰਹੀਆਂ ਵਿਰਾਸਤ ਦੀਆਂ ਜਿਹੜੀਆਂ ਚੀਜ਼ਾਂ ਨੇ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਸਾਡੀਆਂ ਭੈਣਾਂ ਨੇ ਜਿਹੜੀਆਂ ਉਹ ਪੱਖੀਆਂ, ਜੋ ਕਿ ਅੱਜ ਦੇ ਜਿਹੜਾ ਸਮੇਂ ਦੇ ਵਿੱਚ ਆਧੁਨਿਕ ਜ਼ਮਾਨੇ ਦੇ ਮੁਤਾਬਕ ਅਲੋਪ ਹੋ ਚੁੱਕੀਆਂ ਨੇ, ਘੜਾ, ਪੱਖੀਆਂ ਤੇ ਤੁਸੀਂ ਦੇਖ ਸਕਦੇ ਹੋ ਸੱਜ ਜਿਹੜੇ ਕਿ ਸਜਾ ਕੇ ਧਰੇ ਗਏ ਨੇ, ਇਸ ਪ੍ਰਦਰਸ਼ਨੀ ਦੇ ਵਿੱਚ ਲਾਏ ਗਏ ਨੇ। ਇਹ ਸਾਡੀਆਂ ਅਲੋਪ ਹੋ ਰਹੀਆਂ ਜਿਹੜੀਆਂ ਸਾਰੀਆਂ ਵਸਤਾਂ, ਇਹਨਾਂ ਦੀ ਵੀ ਜਿਹੜੀ ਪ੍ਰਦਰਸ਼ਨੀ ਲਾਈ ਗਈ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹ ਮਧਾਣੀ, ਚਾਟੀ ਤੇ ਮਧਾਣੀ, ਜਿਹਦੇ ਵਿੱਚ ਸਾਡੇ ਪੁਰਾਣੇ ਸਮਾਜ ਦੀਆਂ ਸਾਡੀਆਂ ਮਾਤਾਵਾਂ ਦੁੱਧ ਰਿੜਕਿਆ ਕਰਦੀਆਂ ਸੀ, ਅਤੇ ਨਾਲ ਹੀ ਜਿਹੜਾ ਚਰਖਾ, ਉਸ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਉਹ ਵੀ ਜਿਹੜਾ ਹੈਗਾ ਸਾਰੀ ਇਹ ਪ੍ਰਦਰਸ਼ਨੀ ਲਾਈ ਗਈ ਆ ਅੱਜ ਦੇ ਉਸ ਦੇ ਵਿੱਚ। ਜਾਣਦੇ ਆ ਜਿਹੜੀ ਇਹ ਚਾਟੀ ਹੈ, ਪੁਰਾਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਸਾਡੀਆਂ ਮਾਤਾਵਾਂ ਸੀ ਦੁੱਧ ਰਿੜਕਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕੀ ਮਹੱਤਤਾ ਜੀ ਇਸ ਦੀ, ਇਹ ਜਿਹੜੀ ਚਾਟੀ ਆ?
ਇਹਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਸਾਡੀਆਂ ਮਾਤਾ ਬੀਬੀਆਂ ਦੁੱਧ ਰਿੜਕਿਆ ਕਰਦੇ ਸੀ। ਉਹ ਚੀਜ਼ ਹੁਣ ਇਹ ਖਤਮ ਹੋ ਚੁੱਕੀ ਹੈ, ਜੋ ਸਾਨੂੰ ਹੁਣ ਵੀਰਾਂ ਨੇ, ਭੈਣਾਂ ਨੇ ਯਾਦ ਕਰਵਾਈ ਹੈ।
ਲੱਗਿਆ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਕਿੱਦਾਂ ਲੱਗਿਆ ਜਿਹੜਾ ਇਹ ਤੁਹਾਨੂੰ ਤੀਆਂ ਦਾ ਤਿਉਹਾਰ ਹੈ, ਇਹ ਮਨਾਇਆ ਜਾ ਰਿਹਾ, ਕਿ ਇਹ ਅਜੋਕੇ ਸਮੇਂ ਦੀ ਲੋੜ ਹੈ, ਕਿੱਦਾਂ ਤੁਹਾਨੂੰ ਮਹਿਸੂਸ ਹੋ ਰਿਹਾ?
ਵੀਰੇ, ਬਹੁਤ ਵਧੀਆ ਲੱਗਿਆ ਤੀਆਂ ਦਾ ਤਿਉਹਾਰ ਮਨਾ ਕੇ, ਕਿਉਂਕਿ ਅਸੀਂ ਵਿਛੜੀਆਂ ਭੈਣਾਂ ਕਈ ਸਾਲਾਂ ਤੋਂ ਇਕੱਠੀਆਂ ਹੋ ਚੁੱਕੀਆਂ ਅੱਜ।
ਠੀਕ ਹੈ।
ਤੇ ਸਾਨੂੰ ਬਹੁਤ ਵਧੀਆ ਲੱਗਿਆ ਵੀਰੇ।
ਜੋ ਵੀ ਤੁਸੀਂ ਪੁਰਾਣੀਆਂ ਸਖੀਆਂ ਸਹੇਲੀਆਂ ਵਿਛੜੀਆਂ, ਉਹ ਇਸ ਦਿਨ ਆ ਕੇ ਇਕੱਠੀਆਂ ਹੋ ਜਾਂਦੀਆਂ।
ਹਾਂਜੀ, ਹਾਂਜੀ।
ਤੇ ਪੰਚਾਇਤ ਦਾ ਕਿਵੇਂ ਸਮਝਦੇ?
ਪੰਚਾਇਤ ਵੀਰੇ ਬਹੁਤ ਵਧੀਆ ਹੈ, ਕਿਉਂਕਿ ਸਾਰੇ ਪਰਿਵਾਰ ਦਾ, ਸਾਰੇ ਪਿੰਡ ਦਾ ਧੰਨਵਾਦ ਸਾਡੇ ਵੱਲੋਂ, ਜੋ ਕਿ ਵਿਛੜੀਆਂ ਹੋਈਆਂ ਸਹੇਲੀਆਂ ਦੁਬਾਰਾ ਇਕੱਠੀਆਂ ਹੋ ਗਈਆਂ ਇੱਕ ਵਾਰੀ।
ਸਾਡੇ ਮੈਡਮ SHO ਸਾਹਿਬ ਨੂੰ, ਉਹਨਾਂ ਨੂੰ ਵੀ ਆਪਾਂ ਜਾਣਦੇ ਹਾਂ, ਜੋ ਅੱਜ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ ਇਸ ਤੀਆਂ ਦੇ ਤਿਉਹਾਰ ਦੇ ਵਿੱਚ, ਜੋ ਕਿ ਤੁੰਗਾ ਦੇ ਵਿੱਚ ਨਗਰ ਪੰਚਾਇਤ ਅਤੇ ਪੂਰੇ ਸਮੁੱਚੇ ਨਗਰ ਵੱਲੋਂ ਇਹ ਤੀਆਂ ਦਾ ਤਿਉਹਾਰ ਹੈ, ਜਿਹੜਾ ਤੀਆਂ ਦਾ ਤਿਉਹਾਰ ਹੈ, ਉਹ ਮਨਾਇਆ ਜਾ ਰਿਹਾ ਹੈ। ਤੇ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਲੱਗਦਾ ਮੈਡਮ, ਜੋ ਇਹ ਪਿੰਡਾਂ ਦੇ ਵਿੱਚ ਹੁਣ ਇਹ ਜਿਹੜੇ ਤੀਆਂ ਦੇ ਸਾਡੇ ਅਲੋਪ ਹੋ ਰਹੇ ਤਿਉਹਾਰ ਨੇ, ਉਹ ਦੁਬਾਰਾ ਤੋਂ ਉਜਾਗਰ ਹੋਏ ਨੇ, ਦੁਬਾਰਾ ਤੋਂ ਇਹਨਾਂ ਨੂੰ ਜਿਹੜਾ ਰੀਤੀ ਰਿਵਾਜ ਨੇ ਸਾਡੇ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਚਰਖੇ, ਪ੍ਰਦਰਸ਼ਨੀਆਂ ਲਾਈਆਂ ਗਈਆਂ ਨੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੇ thank you so ਮੱਚ ਮੈਨੂੰ ਇੱਥੇ ਇਨਵਾਈਟ ਕਰਨ ਲਈ। ਇਹ ਤੁੰਗਾ ਪਿੰਡ ਜਿੱਥੇ ਆਪਾਂ ਖੜੇ ਆਂ, ਤੇ ਕਹਿੰਦੇ ਨੇ ਕਿ ਜੇ ਧੀਆਂ ਨੇ ਤਾਂ ਤੀਆਂ ਨੇ। ਸੋ ਇਹ ਕਹਾਵਤ ਬਿਲਕੁਲ ਸੱਚੀ ਹੈ, because ਧੀਆਂ ਨੇ ਤਾਂ ਉਹਨਾਂ ਨਾਲ ਹੀ ਆਪਾਂ ਤਿਉਹਾਰ ਸੈਲੀਬ੍ਰੇਟ ਕਰ ਸਕਦੇ ਹਾਂ। ਤੇ ਉਹਨਾਂ ਨੂੰ ਦੱਸਿਆ ਜਾਂਦਾ ਕਿ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਸਾਵਣ ਦੇ ਵਿੱਚ ਮਨਾਇਆ ਜਾਂਦਾ ਤੇ ਕੁੜੀਆਂ ਬੜੀ ਆਸ ਕਰਦੀਆਂ ਨੇ ਕਿ ਪੇਕੇ ਸੰਧਾਰਾ ਲੈ ਕੇ ਆਉਣਗੇ ਤੇ ਪੇਕਿਆਂ ਦੇ ਪਿੰਡ ਜਾ ਕੇ ਅਸੀਂ ਤੀਆਂ ਮਨਾਵਾਂਗੇ, ਆਪਣੀਆਂ ਪੁਰਾਣੀਆਂ ਸਹੇਲੀਆਂ ਨਾਲ ਇਕੱਠੇ ਹੋਵਾਂਗੇ ਤੇ ਪਿੰਡ 'ਚ ਜਿੱਦਾਂ ਵਿਚਰਦੇ ਨੇ। ਤੇ ਇਹ ਜਿਹੜਾ ਮਾਹੌਲ ਆ, ਮੈਨੂੰ ਸਭ ਤੋਂ ਵਧੀਆ ਲੱਗਿਆ ਕਿ ਇਹਨਾਂ ਨੇ ਚਰਖੇ, ਪੀੜ੍ਹੀਆਂ ਤੇ ਮਧਾਣੀ ਰੱਖੀ ਹੋਈ ਹੈ। ਤੇ ਇਹ ਮਾਹੌਲ ਜਿਹੜਾ ਹੈਗਾ ਆ, ਇਹ ਹੌਲੀ ਹੌਲੀ ਪਿੰਡਾਂ 'ਚੋਂ ਵਿਸਰਦਾ ਜਾ ਰਿਹਾ ਤੇ ਬਿਲਕੁਲ ਖਤਮ ਹੁੰਦਾ ਜਾ ਰਿਹਾ। ਉਸ ਕਲਚਰ ਨਾਲ ਜਿਹੜਾ ਹੈਗਾ ਆ, ਨਵੀਂ ਪੀੜ੍ਹੀ ਨੂੰ ਜੋੜਨ ਦੀ ਸਭ ਤੋਂ ਵਧੀਆ ਕੋਸ਼ਿਸ਼ ਆ ਜਿਹੜੀ ਪਿੰਡਾਂ 'ਚ ਹੋ ਰਹੀ ਆ। ਤੇ ਅੱਜ ਦੇ ਦਿਨ 'ਚ ਇਹ ਮੇਰਾ ਤੀਜਾ ਪਿੰਡ ਆ। ਪਹਿਲਾਂ ਮੈਂ ਥਲੇਸਾਂ ਪਹੁੰਚੀ ਸੀ, ਅਕੋਈ ਸਾਹਿਬ ਤੇ ਆ ਹੁਣ ਤੁੰਗਾ। ਤੇ ਸਾਰੇ ਪਿੰਡਾਂ ਦੇ ਵਿੱਚੋਂ ਮੈਨੂੰ ਆਹ ਚੀਜ਼ ਸਭ ਤੋਂ ਵਧੀਆ ਲੱਗੀ ਕਿ ਤੁਸੀਂ ਜਿਹੜੇ ਇਹ ਪੀਸਸ ਨੇ ਰੱਖੇ ਨੇ, ਪਹਿਲਾਂ ਇੱਕ ਚਰਖਾ ਆ, ਠੀਕ ਹੈ, ਮੈਨੂੰ ਲੱਗਦਾ ਅੱਜ ਦੀ ਪੀੜ੍ਹੀ ਨੂੰ ਤਾਂ ਨਹੀਂ ਪਤਾ ਹੋਣਾ ਕਿ ਚਰਖਾ ਕੀ ਹੈ, ਤੇ ਜਿਹੜੀ ਆਪਣੀ ਤੀਜੀ ਚੌਥੀ ਪੀੜ੍ਹੀ ਖੜੀ ਹੈ ਤੇ ਇਹਨਾਂ ਨੂੰ ਨਹੀਂ ਪਤਾ ਹੋਣਾ ਵੀ ਇਹ ਚਰਖਾ ਆ, ਇਹ ਮਧਾਣੀ ਹੈ। ਤੇ ਹੁਣ ਤਾਂ ਆਟੋਮੈਟਿਕ ਮਧਾਣੀਆਂ ਚੱਲ ਪਈਆਂ।
ਹਾਂਜੀ ਹਾਂਜੀ,
ਤੇ ਇਹ ਵਧੀਆ ਗੱਲ ਆ ਕਿ ਤੁਸੀਂ ਕਲਚਰ ਨਾਲ ਪੰਜਾਬ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ। ਬਹੁਤ ਵਧੀਆ ਉਪਰਾਲਾ ਆ ਤੇ ਮੈਨੂੰ ਆ ਕੇ ਬਹੁਤ ਚੰਗਾ ਲੱਗਿਆ ਤੇ ਇੱਥੇ ਸਾਰੀਆਂ ਮਾਵਾਂ, ਭੈਣਾਂ, ਧੀਆਂ ਇਕੱਠੀਆਂ ਹੋਈਆਂ ਨੇ। ਤੇ ਅਗਲੀ ਵਾਰ ਤੋਂ ਤੁਸੀਂ ਇਹ ਵੀ ਰੱਖ ਲਿਓ ਕਿ ਕੁੜੀਆਂ ਨੂੰ ਇੱਕ ਇੱਕ ਪੀਪਾ ਬਿਸਕੁਟਾਂ ਦਾ ਵੀ ਦੇ ਦਿਓ ਸੰਧਾਰੇ ਦੇ ਤੌਰ ਤੇ।
ਜ਼ਰੂਰ ਜ਼ਰੂਰ। ਹਾਂਜੀ
ਠੀਕ ਹੈ ਜੀ, thank you, ਧੰਨਵਾਦ ਤੁਹਾਡਾ।
ਹਾਂਜੀ। ਆਪਾਂ ਜਿਹੜੇ ਇਸ ਨਗਰ ਦੇ ਪੰਚਾਇਤ ਮੈਂਬਰ, ਉਹਨਾਂ ਤੋਂ ਵੀ ਆਪਾਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਅੱਜ ਦਾ ਤਿਉਹਾਰ ਹੈ, ਜਿਹਦੇ 'ਚ ਆਪਾਂ ਦੇਖ ਸਕਦੇ ਹਾਂ ਕਿ ਸਾਡੀ ਜਿਹੜੀ ਓਲਡ ਪੀੜ੍ਹੀ, ਇਹਦੇ ਵਿੱਚ ਤਿੰਨ ਪੀੜ੍ਹੀਆਂ ਜਿਹੜੀਆਂ ਇਕੱਠੀਆਂ ਹੋ ਰਹੀਆਂ ਨੇ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਓਲਡ ਪੀੜ੍ਹੀ ਵੀ ਖੜੀ ਹੈ, ਯੰਗ ਪੀੜ੍ਹੀ ਵੀ ਖੜੀ ਹੈ ਤੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਵੀ ਖੜੀ ਹੈ। ਸੋ ਆਪਾਂ ਜਾਣਦੇ ਹਾਂ ਕਿ ਕਿੱਦਾਂ ਇਹ ਜਿਹੜਾ ਤਿਉਹਾਰ ਨੇ, ਕਿੱਦਾਂ ਜਾਣਦੇ ਹੋ ਤੁਸੀਂ ਇਹਨਾਂ ਨੂੰ, ਕਿਸ ਤਰ੍ਹਾਂ ਸਮਝਦੇ ਹੋ?
ਦੇਖੋ, ਹਰ ਵਾਰ ਆਪਣੇ ਤੀਆਂ ਦਾ ਜੋ ਤਿਉਹਾਰ ਹੈ ਮਨਾਇਆ ਜਾਂਦਾ ਹੈਗਾ ਤੇ ਹਰ ਸਾਲ ਇਹ ਸਾਵਣ ਦੇ ਮਹੀਨੇ ਦੇ ਵਿੱਚ ਹੀ ਮਨਾਇਆ ਜਾਂਦਾ, ਜਿਸ ਵਿੱਚ ਆਪਣੇ ਸਾਰੇ ਪਿੰਡ ਦੀਆਂ ਮਤਲਬ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਜਿਹਦੇ ਵਿੱਚ ਹਰ ਤਰ੍ਹਾਂ ਦਾ ਇੰਜੋਏ ਕਰਿਆ ਜਾਂਦਾ ਹੈਗਾ, ਨੱਚਣ ਦਾ, ਬੋਲੀਆਂ ਦਾ, ਤੇ ਮਤਲਬ ਬਹੁਤ ਵਧੀਆ ਲੱਗਿਆ। ਇਸ ਵਾਰ ਜੋ ਆਪਣੇ ਮੈਂਬਰ ਤੇ ਸਰਪੰਚ ਨੇ, ਇਹਨਾਂ ਨੇ ਬਹੁਤ ਵਧੀਆ ਮਤਲਬ ਜੋ ਪ੍ਰੋਗਰਾਮ ਦਾ ਫੰਕਸ਼ਨ ਹੈ ਉਹ ਕਰਵਾਇਆ ਹੈਗਾ ਤੇ ਅੱਗੇ ਤੋਂ ਮਤਲਬ ਹੋਰ ਵੀ ਜ਼ਿਆਦਾ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਜਿੰਨਾ ਵੀ ਹੋਇਆ ਬਹੁਤ ਵਧੀਆ ਹੋਇਆ, ਬਹੁਤ ਇੰਜੋਏ ਕਰ ਰਹੇ ਨੇ ਸਾਰੇ ਤੇ thank you.
Okay, ਬਹੁਤ ਬਹੁਤ ਧੰਨਵਾਦ ਜੀ। ਇਹਦੇ ਵਿੱਚ ਕੀ ਹੈ ਇਕੱਲਾ,
ਪੁੱਤਾਂ ਲਈ ਵੀ ਉਪਰਾਲਾ ਕਰ ਲਓ ਧੀਆਂ ਨੂੰ ਛੱਡ ਕੇ।
ਹਾਂਜੀ, ਇਹਦੇ ਵਿੱਚ ਕੀ ਹੈ ਕਿ ਇਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਕੱਲਾ ਇੰਜੋਏ ਹੁੰਦਾ, ਇਹਦੇ ਵਿੱਚ ਨਾਲ ਨਾਲ ਜਿਹੜੀ ਹੈ ਉਹ ਸਿੱਖਿਆ ਵੀ ਮਿਲਦੀ ਆ। ਜਿਹੜੇ ਸਾਡੇ ਪੁਰਾਤਨ ਅਲੋਪ ਹੋ ਰਹੇ ਨੇ, ਜਿੱਦਾਂ ਕਿ ਪਹਿਲਾਂ ਮੈਡਮ ਨੇ ਵੀ ਦੱਸ ਕੇ ਹਟੇ ਨੇ ਕਿ ਚਰਖਾ, ਮਧਾਣੀ ਤੇ ਪੀੜ੍ਹੀ ਵਗੈਰਾ, ਜਿਹੜੀ ਸਾਡੀ ਇਸ ਪਨੀਰੀ ਨੂੰ ਬਿਲਕੁਲ ਨਹੀਂ ਪਤਾ। ਸੋ ਸਾਰੇ ਪਿੰਡਾਂ ਦੇ ਵਿੱਚ ਇਹ ਜਿਹੜੇ ਫੰਕਸ਼ਨ ਨੇ ਬਹੁਤ ਧੂਮਧਾਮ ਨਾਲ ਮਨਾਏ ਜਾ ਰਹੇ ਨੇ। ਜਿਸ ਤਰ੍ਹਾਂ ਕਿ ਮੈਡਮ ਨੇ ਦੱਸਿਆ ਕਿ ਪਹਿਲਾਂ ਵੀ ਕਈ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਫੰਕਸ਼ਨਾਂ ਦੇ ਵਿੱਚ ਜਾ ਕੇ ਆਏ ਨੇ। ਸੋ ਧੰਨਵਾਦ, ਬਹੁਤ ਧੰਨਵਾਦ। ਔਰ ਇਹਨਾਂ ਨਾਲ ਸੋ ਆਓ ਆਪਾਂ ਪਿੰਡ ਤੁੰਗਾ ਦੇ ਸਰਪੰਚ ਰਜਿੰਦਰ ਕੌਰ ਦੇ ਨਾਲ ਵੀ ਜਾਣਦੇ ਆ ਕਿ ਉਹ ਜਿਹੜਾ ਤੀਆਂ ਦਾ ਤਿਉਹਾਰ ਹੈ ਉਹ ਕਿਸ ਤਰ੍ਹਾਂ ਜਿਹੜਾ ਹੈਗਾ, ਪਿੰਡ ਦਾ ਕਿੰਨਾ ਕੁ ਸਹਿਯੋਗ ਮਿਲਿਆ ਤੇ ਧੀਆਂ ਭੈਣਾਂ ਨੂੰ ਇੱਥੇ ਜੋ ਇਹਨਾਂ ਨੇ ਬੁਲਾ ਕੇ ਇਹ ਜੋ ਨੇ ਸਾਂਝਾਂ ਵਧਾਈਆਂ ਨੇ, ਉਹਦੇ ਬਾਰੇ ਆਪਾਂ ਜਾਣਦੇ ਹਾਂ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਸਰਪੰਚ ਸਾਹਿਬ, ਕਿੱਦਾਂ ਜਿਹੜਾ ਇਹ ਤੀਆਂ ਦਾ ਤੁਸੀਂ ਤਿਉਹਾਰ ਮਨਾਇਆ, ਕਿਸ ਤਰ੍ਹਾਂ ਪਿੰਡ ਦਾ ਕਿੰਨਾ ਕੁ ਸਹਿਯੋਗ ਰਿਹਾ?
ਪਿੰਡ ਦਾ ਸਹਿਯੋਗ ਬਹੁਤ ਵਧੀਆ ਜੀ। ਸਾਰੇ ਰਲ ਮਿਲ ਕੇ ਨੇ ਪ੍ਰੋਗਰਾਮ ਕੀਤਾ ਜੀ। ਸਾਰੀਆਂ ਭੈਣਾਂ ਮੇਰੀਆਂ, ਮਾਤਾਵਾਂ ਸਾਰੀਆਂ ਆਈਆਂ ਨੇ ਜੀ ਤੇ ਵਧੀਆ ਨੱਚ ਟੱਪੀਆਂ ਨੇ ਜੀ, ਬਹੁਤ ਵਧੀਆ।
ਬਹੁਤ ਧੰਨਵਾਦ ਜੀ। ਸੋ ਇਹਨਾਂ ਦਾ ਕਹਿਣ ਦਾ ਭਾਵ ਹੈ ਕਿ ਸਾਰੀਆਂ ਜਿਹੜੀਆਂ ਧੀਆਂ ਭੈਣਾਂ ਇੱਥੇ ਇਕੱਤਰ ਹੋ ਕੇ ਸਾਰਿਆਂ ਨੇ ਆਪਣਾ ਜਿਹੜਾ ਇੰਜੋਏ ਕੀਤਾ। ਸੋ ਆਓ ਆਪਾਂ ਜੋ ਤੁੰਗਾ ਦੀ ਪਿੰਡ ਦੀ ਜਿਹੜੀ ਪੰਚਾਇਤ ਆ ਉਹਦੇ ਨਾਲ ਵੀ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ ਕਿ ਇਹ ਜਿਹੜਾ ਧੀਆਂ ਦਾ ਪ੍ਰੋਗਰਾਮ ਆ, ਤੀਆਂ ਤੀਜ ਦੀਆਂ, ਉਹ ਮਨਾ ਰਹੇ ਨੇ। ਸੋ ਆਓ ਆਪਾਂ ਪਹਿਲਾਂ ਗੱਲ ਕਰਦੇ ਹਾਂ ਸਰਪੰਚ ਸਾਹਿਬ। ਸਰਪੰਚ ਸਾਹਿਬ, ਜਿਹੜੇ ਇਹ ਤੀਆਂ ਤੀਜ ਦੀਆਂ ਤੁਸੀਂ ਮਨਾ ਰਹੇ ਹੋ, ਪਹਿਲਾਂ ਤਾਂ ਤੁਹਾਨੂੰ ਵਧਾਈਆਂ ਦਿੰਦੇ ਹਾਂ ਕਿ ਤੁਸੀਂ ਧੀਆਂ ਧਿਆਣੀਆਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ। ਸੋ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ, ਕਿਸ ਤਰ੍ਹਾਂ ਜਿਹੜਾ ਨਗਰ ਦਾ ਸਹਿਯੋਗ ਰਿਹਾ ਤੇ ਕਿਸ ਤਰ੍ਹਾਂ ਜਿਹੜਾ ਅੱਜ ਇੱਥੇ ਧੀਆਂ ਪਹੁੰਚੀਆਂ ਨੇ, ਉਹਨਾਂ ਬਾਰੇ ਕੁਝ ਵਿਚਾਰ ਦਿਓ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਸਾਡੇ ਵੱਡੇ ਭਰਾ ਕੁਲਦੀਪ ਸਿੰਘ ਲਾਡੀ ਜੀ, ਜੋ ਸਾਡੇ ਗ੍ਰਾਮ ਪੰਚਾਇਤ ਉਪਲੀ ਤੋਂ ਮੌਜੂਦਾ ਪੰਚ ਵੀ ਨੇ, ਉਹਨਾਂ ਦੇ ਨਾਲ ਆਏ ਸਾਡੇ ਮੌਜੂਦਾ ਸਰਪੰਚ ਉਪਲੀ ਦੇ ਸਰਦਾਰ ਜੰਗੀਰ ਸਿੰਘ ਜੀ, ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਆ। ਤੇ ਸਾਡੇ ਜੋ ਤੀਆਂ ਦਾ ਤਿਉਹਾਰ ਆ, ਸਾਡੇ ਜੋ ਤੀਆਂ ਦਾ ਤਿਉਹਾਰ ਆ, ਸਾਡੇ ਪਿੰਡ ਦੀਆਂ ਜੋ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਇਹਨਾਂ ਸਾਰਿਆਂ ਦੀ ਮੰਗ ਸੀ ਕਿ ਤੁਸੀਂ ਐਤਕੀ ਪ੍ਰੋਗਰਾਮ ਵੱਧ ਚੜ੍ਹ ਕੇ ਕਰਾਉਣਾ। ਤਾਂ ਸਾਡੇ ਸਾਰੀ ਨੌਜਵਾਨ ਜੋ ਮੇਰੀ ਟੀਮ ਆ ਪੰਚਾਇਤ ਦੀ, ਸਤਿਗੁਰ ਸਿੰਘ ਜੀ, ਸੁਖਬੀਰ ਸਿੰਘ ਜੀ, ਸੁਖੀ ਸਿੰਘ ਜੀ, ਰਾਜਪਾਲ ਸਿੰਘ ਜੀ, ਨਿਰਮਲ ਸਿੰਘ ਜੀ, ਕਾਕਾ ਸਿੰਘ ਜੀ, ਸਾਰੇ ਸਾਡੀ ਟੀਮ ਖੜੀ ਆ ਗਈ। ਇਹਨਾਂ ਸਾਰਿਆਂ ਦਾ ਮੈਨੂੰ ਬਹੁਤ ਬਹੁਤ ਸਹਿਯੋਗ ਆ ਤੇ ਸਾਰੇ ਨਗਰ ਦਾ ਬਹੁਤ ਬਹੁਤ ਸਹਿਯੋਗ ਆ ਜੀ। ਅਸੀਂ ਧੀਆਂ ਨੂੰ ਇਸ ਕਰਕੇ ਇਕੱਠਾ ਕੀਤਾ ਗਾ ਉਰੇ ਕਿ ਇਹਨਾਂ ਨੂੰ ਪੁਰਾਣੇ ਵਿਰਸੇ ਨਾਲ ਜੋੜਿਆ ਜਾਵੇ ਜੀ, ਕਿ ਸਾਡਾ ਪੁਰਾਣਾ ਵਿਰਸਾ ਕੀ ਹੈਗਾ। ਤੇ ਅੱਗੇ ਜਿਹੜਾ ਆਪਾਂ ਕਹਿੰਦੇ ਵੀ ਧੀਆਂ ਨੇ ਤਾਂ ਧੀਆਂ ਨੇ, ਜਿਵੇਂ ਪਿੱਛੇ ਜੇ ਮੁਹਿੰਮ ਚੱਲੀ ਸੀ ਲੋਕਾਂ ਨੂੰ ਵੀ ਧੀਆਂ ਨੂੰ ਕੁੱਖ 'ਚ ਕਤਲ ਕਰਾਉਣ ਦੀ,
ਸਹੀ ਹੈ।
ਉਸ ਚੀਜ਼ ਨੂੰ ਵੀ ਅਸੀਂ ਠੱਲ ਪਾਉਣ ਦੀ ਥੋੜੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੱਲੋਂ ਵੀ ਜੇ ਧੀਆਂ ਨੂੰ ਇਕੱਠੀਆਂ ਕਰਾਂਗੇ ਕਿ ਨਾ। ਮੈਂ ਸਮਝਦਾ ਵੀ ਪਹਿਲਾਂ ਜਿਹੜਾ ਇਹ ਦੌਰ ਚੱਲਿਆ ਸੀਗਾ ਧੀਆਂ ਨੂੰ ਕੁੱਖ ਵਿੱਚ ਕਤਲ ਕਰਾਉਣ ਦਾ, ਤਾਂ ਸਾਡੇ ਲੇਡੀ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ ਸੀਗਾ। ਅੱਜ ਜਿਵੇਂ ਜਿਵੇਂ ਇਕੱਠੀਆਂ ਹੋਈਆਂ ਨੇ, ਸਾਰਿਆਂ ਨੂੰ ਇੱਕ ਦੂਜੇ ਨਾਲ ਮੋਹ ਪਿਆਰ ਹੁੰਦਾ, ਇਹ ਚੀਜ਼ ਤੇ ਵੀ ਬਹੁਤ ਠੱਲ ਪਊਗੀ ਜੀ।
ਠੀਕ ਹੈ ਜੀ।
ਕਿਉਂ ਧੀਆਂ ਤੇ ਬੱਚਿਆਂ ਮੁੰਡਿਆਂ ਦੇ ਵਿੱਚ ਕੋਈ ਫਰਕ ਤਾਂ ਹੈ ਨਹੀਂ, ਰਹੀ ਨਹੀਂ, ਤਾਂ ਸਭ ਨੂੰ ਪਤਾ ਹੈ ਜੀ, ਆਪਾਂ ਸਮਾਜ ਪੜ੍ਹ ਲਿਖ ਕੇ ਹੁਣ ਸਾਰੇ। ਇਸ ਕਰਕੇ ਵੀ ਅਸੀਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਐਤਕੀ ਪ੍ਰਫੁੱਲਤ ਕੀਤਾ ਪਿਛਲੇ ਵਾਰਾਂ ਨਾਲੋਂ, ਵੀ ਹੋਰ ਵੀ ਅੱਗੇ ਲੈ ਕੇ ਜਾਈਏ ਵੱਧ ਕੇ ਇਹਨੂੰ। ਜੋ ਪਿਛਲੀਆਂ ਸਾਡੀਆਂ ਸਮਾਜ ਸੇਵਕ ਸੰਸਥਾਵਾਂ ਨੇ, ਪੰਚਾਇਤਾਂ ਨੇ ਜੋ ਸ਼ੁਰੂ ਕੀਤਾ ਕੰਮ ਇਹ, ਕਿਉਂ ਜੋ ਪਹਿਲਾਂ ਤਾਂ ਜੋ ਕਹਿੰਦੇ ਹੁੰਦੇ ਸੀਗੇ ਵੀ ਇਹ ਆਪਣੇ ਸਿੱਖ ਧਰਮ ਦੇ ਖਿਲਾਫ ਆ ਜੀ, ਪਰ ਹੁਣ ਉਹ ਜਿਹੜਾ ਦੌਰ ਪਹਿਲਾਂ ਸੀਗਾ ਉਹ ਨਹੀਂ ਦੌਰ ਰਿਹਾ।
ਸਮੇਂ ਦੇ ਨਾਲ ਹੈ ਜਿਹੜਾ, ਉਹ ਸਮੇਂ ਦੇ ਨਾਲ ਹੀ ਚੱਲਣਾ ਚਾਹੀਦਾ, ਸਮੇਂ ਦੇ ਹਾਣੀ ਹੋ ਕੇ ਸਾਨੂੰ ਚੱਲਣਾ ਪੈਣਾ।
ਹਾਂਜੀ ਹਾਂ, ਸਮੇਂ ਦੇ ਨਾਲ ਚਲੋ, ਕਿਉਂ ਸਾਰੇ ਹੁਣ ਪੜ੍ਹੇ ਲਿਖੇ ਨੌਜਵਾਨ ਨੇ ਆਪਣੇ, ਸਭ ਨੂੰ ਪਤਾ ਜੀ। ਹੁਣ ਸਾਡਾ ਇੱਥੇ ਇੰਨਾ ਕੰਟਰੋਲ ਆ ਜੀ, ਸਾਡੇ ਪਿੰਡ ਦਾ ਇੱਕ ਵੀ ਜਿਹੜਾ 10 ਸਾਲ ਤੋਂ ਵੱਡਾ ਬੱਚਾ, 15 ਸਾਲ ਤੋਂ, ਉਹ ਰੱਸੀ ਲੱਗੀ ਹੋਈ ਆ। ਕੱਲੀਆਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੀਆਂ ਬੱਚੀਆਂ ਉਹੀ ਅੰਦਰ ਨੇ। ਕੋਈ ਵੀ ਬੱਚਾ ਪਿੰਡ ਦਾ ਜਾਂ ਕੋਈ ਮੋਤਬਰ ਬੰਦਾ ਕੋਈ ਪਿੰਡ ਦੇ ਪੰਡਾਲ ਦੇ ਵਿੱਚ ਨਹੀਂ ਫਿਰ ਰਿਹਾ ਜੀ। ਇਸ ਕਰਕੇ ਸਾਡਾ ਬਹੁਤ ਕੰਟਰੋਲ ਸੀਗਾ। ਇਸ ਕਰਕੇ ਤੁਹਾਡਾ ਸਾਰਿਆਂ ਦਾ ਤੇ ਪੂਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਪੂਰੀ ਮੇਰੀ ਟੀਮ ਦਾ ਜੋ ਪੰਚਾਇਤ ਦੀ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜਿਹੜੇ ਪੰਚਾਇਤ ਆ, ਉਹਨਾਂ ਨਾਲ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ, ਕਿਉਂਕਿ ਧੀਆਂ ਦੀਆਂ ਜਿਹੜੀਆਂ ਅਸੀਸਾਂ ਨੇ ਉਹ ਵੀ ਬਹੁਤ ਜ਼ਰੂਰੀ ਨੇ। ਇੱਥੇ ਜਦੋਂ ਇਕੱਠੀਆਂ ਹੁੰਦੀਆਂ ਨੇ, ਉਹ ਆਪਣੇ ਦਿਲ ਦੇ ਜਿਹੜੇ ਵਲਵਲੇ ਨੇ, ਦੁੱਖ ਸੁੱਖ ਆਪਦੇ ਫਰੋਲਦੀਆਂ ਨੇ, ਤਾਂ ਉਹ ਜੋ ਵੀ ਤੀਆਂ ਲਾਉਂਦਾ ਉਹਨੂੰ ਬੜੀਆਂ ਅਸੀਸਾਂ ਦਿੰਦੀਆਂ ਨੇ। ਸੋ ਆਪਾਂ ਗੱਲ ਕਰਦੇ ਹਾਂ ਸਤਿਗੁਰ ਸਿੰਘ ਨਾਲ, ਜੋ ਕਿ ਮੌਜੂਦਾ ਪੰਚਾਇਤ ਮੈਂਬਰ ਨੇ। ਸਤਿਗੁਰ ਜੀ, ਕਿਸ ਤਰ੍ਹਾਂ ਜਿਹੜਾ ਉਪਰਾਲਾ ਹੋਇਆ, ਇਹ ਕਿਸ ਤਰ੍ਹਾਂ ਤੁਹਾਨੂੰ ਜਿਹੜਾ ਨਗਰ ਦਾ ਸਹਿਯੋਗ ਰਿਹਾ?
ਪਹਿਲਾਂ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਸਾਡੇ ਇੱਕ ਨਿੱਕੇ ਜਿਹੇ ਸੁਨੇਹੇ ਤੇ ਤੁਸੀਂ ਸਾਡੇ ਪਿੰਡ ਦੀਆਂ ਤੀਆਂ ਕਵਰ ਕਰਨ ਲਈ ਆਏ ਹੋ।
ਕੋਈ ਗੱਲ ਨਹੀਂ, ਧੰਨਵਾਦ ਜੀ, ਧੰਨਵਾਦ।
ਇਹ ਤੀਆਂ ਦਾ ਤਿਉਹਾਰ ਬਾਈ ਜੀ ਬਹੁਤ ਟਾਈਮ ਤੋਂ ਪਹਿਲਾਂ ਦੀ ਰੀਤ ਤੋਂ ਦੇਖਿਆ ਜਾਵੇ ਤਾਂ ਗਲਤ ਤਰੀਕੇ ਨਾਲ ਵੀ ਵਰਤਿਆ ਜਾ ਰਿਹਾ ਸੀ, ਪਰ ਸਮੇਂ ਦੀ ਮੰਗ ਦੇ ਹਿਸਾਬ ਨਾਲ ਜੋ ਅੱਜ ਦੇ ਹਾਲਾਤ ਨੇ, ਉਹਨੂੰ ਇੱਕ ਇੰਜੋਇਮੈਂਟ ਲਈ ਤੇ ਇੱਕ ਆਪ 'ਚ ਇਕੱਠੇ ਹੋਣ ਲਈ ਵਰਤਿਆ ਜਾ ਰਿਹਾ। ਬਿਲਕੁਲ ਪਹਿਲਾਂ ਇਹਨੂੰ ਗਲਤ ਤਰੀਕੇ ਨਾਲ ਯੂਜ਼ ਹੁੰਦਾ ਸੀ, ਪਰ ਹੁਣ ਅੱਜ ਦੇ ਟਾਈਮ 'ਚ ਸਾਡੀਆਂ ਧੀਆਂ, ਅੱਜ ਇੱਥੇ ਤਿੰਨ ਪੀੜ੍ਹੀਆਂ ਇਕੱਠੀਆਂ ਨੇ, ਪੁਰਾਣੀ ਸਾਡੀਆਂ ਭੂਆ, ਸਾਡੀ ਯੰਗ ਜਨਰੇਸ਼ਨ ਤੇ ਸਾਡੇ ਬੱਚੇ, ਜਿਹੜੇ ਇਹਨਾਂ ਨੂੰ ਨਵੇਂ ਬੱਚਿਆਂ ਨੂੰ ਚਰਖੇ ਮਧਾਣੀਆਂ ਬਿਲਕੁਲ ਨਹੀਂ ਇੱਦਾਂ ਦੀਆਂ ਕੋਈ ਨੌਲੇਜ ਹੈਗੀ। ਅੱਜ ਅਸੀਂ ਇਹੋ ਜਿਹੇ ਪੰਚਾਇਤਾਂ, ਸਾਡਾ ਸਮੂਹ ਪਿੰਡ ਇਹੋ ਜਿਹੇ ਰਲ ਕੇ ਅਸੀਂ ਪ੍ਰੋਗਰਾਮ ਕਰਵਾਉਂਦੇ ਆ, ਤਾਂ ਉਹ ਬੱਚਿਆਂ ਤੇ ਬਹੁਤ ਬਲਕਿ ਵਿਰਸਾ ਯਾਦ ਆਉਂਦਾ। ਸਾਡੇ ਸਾਰੇ ਪੰਚਾਇਤ ਨੇ, ਸਰਪੰਚ ਸਾਹਿਬ ਨੇ, ਸਾਰੇ ਪਿੰਡ ਨੇ, ਨਗਰ ਵਾਸੀਆਂ ਨੇ ਸਾਡੀ ਪੰਚਾਇਤ ਦਾ ਬਹੁਤ ਸਹਿਯੋਗ ਦਿੱਤਾ। ਅਸੀਂ ਆਸ ਕਰਦੇ ਹਾਂ ਇਸ ਤੋਂ ਬਾਅਦ ਅਗਲੇ ਵਾਰ ਇਸ ਤੋਂ ਵੀ ਵਧੀਆ ਕਰਕੇ ਪ੍ਰੋਗਰਾਮ ਬਣਾਵਾਂਗੇ ਪਿੰਡ ਦੇ ਵਿੱਚ।
ਠੀਕ ਹੈ।
ਹਾਂਜੀ।
ਬਹੁਤ ਧੰਨਵਾਦ ਜੀ। ਸੋ ਇਹ ਸੀ ਨਗਰ ਤੁੰਗਾ ਦੀ ਪੰਚਾਇਤ, ਜਿਨ੍ਹਾਂ ਨੇ ਕਿ ਉਪਰਾਲਾ ਕੀਤਾ ਹੈ। ਸੋ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਵੀਰੇ ਆਓ, ਆਪਾਂ ਜਿਹੜੇ ਪਿੰਡ ਤੁੰਗਾ ਦੇ ਡਾਕਟਰ ਜਗਮੇਲ ਸਿੰਘ ਜੀ ਨੇ, ਉਹਨਾਂ ਤੋਂ ਵੀ ਆਪਾਂ ਜਾਣਦੇ ਹਾਂ ਕਿ ਉਹਨਾਂ ਦਾ ਜਿਹੜਾ ਤੀਆਂ ਬਾਰੇ ਕੀ ਵਿਚਾਰ ਨੇ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਹੜਾ ਤੀਆਂ ਦੇ ਬਾਰੇ ਆਪਣੇ ਵਿਚਾਰ।
ਹਾਂਜੀ, ਬਹੁਤ ਅੱਛਾ, ਵਧੀਆ ਉਦਮ ਕੀਤਾ ਸਾਡੇ ਪਿੰਡ ਦੀ ਪੰਚਾਇਤ ਨੇ, ਬਹੁਤ ਖੁਸ਼ੀ ਹੈ। ਕੁੜੀਆਂ ਇੰਜੋਏ ਕਰ ਰਹੀਆਂ ਨੇ। ਦੇਖੋ, ਗੱਲ ਇਹ ਹੈ ਵੀ ਕੁੜੀਆਂ ਜਿਹੜੀਆਂ, ਮਤਲਬ ਪਿੰਡ ਦਾ ਕੋਈ ਵੀ, ਉਹਨਾਂ ਨੂੰ ਕੋਈ ਵੀ ਬੰਦਾ ਮਿਲ ਜਾਂਦਾ, ਕਿਤੇ ਮਿਲ ਜਾਂਦਾ, ਉਹਨੂੰ ਇੰਨਾ ਚਾਅ ਹੋ ਜਾਂਦਾ ਹੈ ਵੀ ਉਹ ਮਤਲਬ ਉਹਨਾਂ ਨੂੰ ਐਂ ਲੱਗਦਾ ਵੀ ਸਾਰਾ ਹੀ ਪਿੰਡ ਮਿਲ ਗਿਆ। ਉਸ ਤੋਂ ਬਾਅਦ ਸਾਡਾ ਹੀ ਫਰਜ਼ ਬਣਦਾ ਵੀ ਅਸੀਂ ਸਾਲ ਬਾਅਦ ਇੱਕ ਦਿਨ ਇਹੋ ਜਿਹਾ ਮਤਲਬ ਤੀਆਂ ਦੇ ਰੂਪ ਵਿੱਚ ਅਸੀਂ ਇਹ ਕੁੜੀਆਂ ਨੂੰ ਮਤਲਬ ਇਕੱਠੀਆਂ ਕਰੀਏ ਤੇ ਇਹਨਾਂ ਦਾ ਮਾਣ ਵਧਾਈਏ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ।
ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਕਹਿਣ ਦਾ ਭਾਵ ਕਿ ਜਦੋਂ ਕਿਸੇ ਧੀ ਧਿਆਣੀ ਨੂੰ ਕੋਈ ਪਿੰਡ ਦਾ ਬਜ਼ੁਰਗ ਮਿਲ ਜਾਂਦਾ ਸੀ, ਜੇ ਉਹ ਸਿਰ ਦੇ ਉੱਤੇ ਹੱਥ ਧਰ ਦਿੰਦਾ ਸੀ, ਤਾਂ ਉਹਨੂੰ ਲੱਗਦਾ ਸੀ ਕਿ ਸਾਰਾ ਹੀ ਪਿੰਡ ਜਿਹੜਾ ਹੈ ਉਹ ਮੈਨੂੰ ਮਿਲ ਗਿਆ। ਸੋ ਵੀ
ਅੱਜ ਅਸੀਂ ਉਹਦੇ ਜੇ ਉਹ ਕੁੜੀਆਂ ਨੂੰ ਮੰਨ ਕੇ ਚੱਲੇ 1000-500 ਰੁਪਏ ਵੀ ਹੱਥ ਤੇ ਧਰ ਦਿੰਦੇ ਜਾਂ 50 ਰੁਪਏ ਵੀ ਧਰ ਦਿੰਦੇ ਆ, ਤਾਂ ਉਹਨੂੰ ਐ ਲੱਗਦਾ, ਪੂਰਾ ਮਾਣ ਲੱਗਦਾ, ਮੇਰੇ ਮਾਤਾ ਪਿਤਾ ਨੇ ਮੈਨੂੰ ਬਹੁਤ ਕੁਝ ਆਸ਼ੀਰਵਾਦ ਦਿੱਤਾ, ਇੰਨਾ ਕੁਝ ਲੱਗ ਰਿਹਾ ਉਹਨੂੰ। ਚਾਹੇ 50 ਰੁਪਏ ਵੀ ਹੱਥ ਤੇ ਕਿਉਂ ਨਾ ਧਰ ਦਈਏ ਅਸੀਂ, ਤਾਂ ਸਾਡਾ ਉਹਦਾ ਇੰਨਾ ਮਾਣ ਆ ਜੀ ਉਸ ਸਾਡੇ ਪੂਰੇ ਆਪਣੇ ਮਾਂ-ਬਾਪ ਤੇ ਆਪਣੇ ਭੈਣ ਭਰਾਵਾਂ ਦੇ।